ਸਮਰਾਲਾ ਤੋਂ ਬੀਜਾ ਰੋਡ ਤੇ ਇੱਕ ਭਿਆਨਕ ਐਕਸੀਡੈਂਟ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਪਿੰਡ ਰਾਏਪੁਰ ਰਾਜਪੂਤਾਂ ਦੇ ਜਸਕਰਨ ਸਿੰਘ ਨੌਜਵਾਨ ਦੀ ਮੌਤ ਹੋ ਗਈ। ਐਕਸੀਡੈਂਟ ਇੰਨਾ ਭਿਆਨਕ ਸੀ ਕਿ ਸਾਹਮਣੇ ਆ ਰਹੀ ਇੱਕ ਪ੍ਰਾਈਵੇਟ ਵੈਨ ਦੇ ਵਿੱਚ ਮੋਟਰਸਾਈਕਲ ਲੱਗਣ ਕਾਰਨ ਅੱਗ ਲੱਗ ਗਈ ਅਤੇ ਮੌਕੇ ਤੇ ਰਾਹਗੀਰਾਂ ਦੇ ਵੱਲੋਂ ਇਸ ਅੱਗ ਨੂੰ ਬੁਝਾਇਆ ਗਿਆ, ਪਰ ਐਕਸੀਡੈਂਟ ਦੇ ਵਿੱਚ ਨੌਜਵਾਨ ਜਸਕਰਨ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਸਕਰਨ ਸਿੰਘ, ਜਿਸ ਦੀ ਉਮਰ 26 ਸਾਲ ਹੈ ਅਤੇ ਦੋ ਭੈਣਾਂ ਦਾ ਇਕਲੌਤਾ ਭਰਾ ਤੇ ਪਰਿਵਾਰ ਦਾ ਇਕੱਲਾ ਕਮਾਉਣ ਵਾਲਾ ਪੁੱਤ ਸੀ, ਜਿਸ ਕਰਕੇ ਮੋਹਾਲੀ ਦੀ ਇੱਕ ਅੰਤਰਰਾਸ਼ਟਰੀ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਸ਼ਨੀਵਾਰ ਨੂੰ ਆਪਣੇ ਪਿੰਡ ਵਾਪਸ ਆਉਂਦਾ ਸੀ। ਪਰ ਜਦੋਂ ਅੱਜ ਸਮਰਾਲਾ ਤੋਂ ਆਪਣੇ ਪਿੰਡ ਰਾਏਪੁਰ ਰਾਜਪੂਤਾਂ ਜਾ ਰਿਹਾ ਸੀ ਤਾਂ ਸਮਰਾਲਾ ਦੇ ਨਜ਼ਦੀਕ ਉਸ ਦਾ ਐਕਸੀਡੈਂਟ ਹੋ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਗਈ।
ਮੈਂ ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਆ ਜੀ, ਪਿੰਡ ਰਾਏਪੁਰ ਰਾਜਪੂਤਾਂ।
ਇਹ ਕੌਣ ਸੀਗਾ, ਮੁੰਡੇ ਦਾ ਕੀ ਨਾਮ ਆ?
ਇਹ ਮੁੰਡਾ ਜਸਕਰਨ ਸਿੰਘ ਆ ਜੀ। ਇਹ ਆਪਣੇ ਮੋਹਾਲੀ ਤੋਂ ਕੰਮ ਤੋਂ ਆਉਂਦਾ ਜੀ। ਇਹ ਆਉਂਦਾ ਹੁੰਦਾ ਹਫਤੇ ਬਾਅਦ, ਇਹ ਬਸ ਆਉਂਦਾ ਸੀ, ਇੱਥੇ ਰਾਹ 'ਚ ਐਕਸੀਡੈਂਟ ਹੋ ਗਿਆ। ਵੈਨ ਵਾਲੇ ਨੇ ਘੜੀਸ ਘੜੀਸ ਕੇ ਇਹਦਾ ਵਿਚਾਰੇ ਦਾ ਕਰਤਾ ਜੀ ਕੰਮ। ਆਪਦੀ ਸਾਈਡ ਤੇ ਸੀਗਾ ਇਹ, ਗਰਾਊਂਡ ਸਾਈਡ ਆ ਕੇ ਵੈਨ ਵਾਲੇ ਨੇ ਮਾਰਿਆ ਜੀ।
ਕਿੰਨੀ ਕੁ ਉਮਰ ਸੀਗੀ?
ਇਹਦੀ ਜੀ ਉਮਰ ਸੀਗੀ 25-26 ਸਾਲ ਦੀ।
ਤੇ ਪਰਿਵਾਰ ਦੀ ਕੀ ਜਾਣਕਾਰੀ ਹੈ ਜੀ?
ਪਰਿਵਾਰ ਦੇ ਜੀ ਐਵੇਂ ਇਹਦਾ ਡੈਡੀ ਹੈ ਜੀ, ਉਹਦੀ 2 ਸਾਲ ਹੋ ਗਏ ਪਹਿਲਾਂ ਡੈਥ ਹੋ ਗਈ ਜੀ, ਉਹਦੀ ਵੀ ਡੈਥ ਹੋ ਗਈ ਜੀ। ਹੁਣ ਇਹ ਵਿਚਾਰੇ ਦੀ ਡੈਥ ਹੋ ਗਈ, ਦੋ ਭੈਣਾਂ ਨੇ, ਇਕੱਲਾ ਹੀ ਭਰਾ।
ਇਕਲੌਤਾ ਹੀ ਕਮਾਉਣ ਵਾਲਾ ਸੀਗਾ?
ਹਾਂ, ਇਕਲੌਤਾ ਜੀ, ਇਕਲੌਤਾ ਕਮਾਉਣ ਵਾਲਾ ਸੀਗਾ।
ਕਿੰਨੇ ਕੁਆਰੇ ਨੇ?
ਤਾਂ ਦੋਨੇ ਸਾਰੇ ਕੁਆਰੇ ਨੇ ਜੀ, ਬਹਿਨ ਚ ਇਹ ਵੀ ਵਿਚਾਰਾ ਕੁਆਰਾ ਸੀਗਾ।
ਛੋਟੀਆਂ ਸੀ?
ਭੈਣਾਂ ਛੋਟੀਆਂ ਨੇ ਜੀ, ਭੈਣ ਉਹਦੇ ਨਾਲ ਸੀ।
ਘਰ ਦੀ ਸਾਰੀ ਜ਼ਿੰਮੇਵਾਰੀ ਜਿਹੜੀ
ਇਹਦੇ ਸਿਰ ਤੇ ਸੀਗੇ ਜੀ। ਹਾਂ ਜੀ, ਛੋਟਾ ਪਰਿਵਾਰ ਸੀ, ਜ਼ਿਮੀਂਦਾਰ ਛੋਟੇ ਸੀਗੇ ਜੀ, ਇੱਕ ਦੋ ਕਿੱਲੇ ਖੇਤੀ ਆ, ਕੋਈ ਏਡੀ ਜ਼ਿਆਦਾ ਨਹੀਂ ਹੈਗਾ ਕੰਮ।
ਇਹ ਮੋਹਾਲੀ 'ਚ ਕੰਮ ਕਰਦਾ?
ਇਹ ਮੋਹਾਲੀ ਜੀ, ਹਾਂ ਜੀ।
ਉੱਥੋਂ ਫਿਰ ਡੇਲੀ ਅਪ ਡਾਊਨ?
ਨਹੀਂ ਜੀ ਨਹੀਂ, ਇਹ ਜੀ ਹਫਤੇ ਬਾਅਦ ਕਰਦਾ ਬਾਹਰ ਨੂੰ।
ਬਾਹਰ ਨੂੰ ਆਉਂਦਾ?
ਹਾਂ, ਬਾਹਰ ਨੂੰ ਆ ਜਾਂਦਾ, ਸੋਮਵਾਰ ਨੂੰ ਹੀ ਜਾਂਦਾ ਕੰਮ।
ਕਿਰਪਾਲ ਸਿੰਘ, ਮੇਰਾ ਪਿੰਡ ਨਾਗਰਾ ਜੀ।
ਇੰਦਰਪਾਲ ਜੀ, ਕੀ ਘਟਨਾ ਵਾਪਰੀ ਹੈ? ਕਿੰਨੇ ਕੁ ਵਜੇ ਦਾ ਐਕਸੀਡੈਂਟ?
ਇਹ ਹੁਣ ਤੋਂ ਸਵਾ ਘੰਟਾ, ਘੰਟਾ ਪਹਿਲਾਂ ਦੀ ਘਟਨਾ ਜੀ। ਇਹ ਮੁੰਡਾ ਆਪਣੇ ਕੰਮ ਤੋਂ ਆ ਰਿਹਾ ਸੀ ਚੰਡੀਗੜ੍ਹ ਤੋਂ ਜੀ, ਜੋ ਕਿ ਫੈਕਟਰੀ ਬੱਸ ਬੀਜੇ ਸਾਈਡ ਤੋਂ ਸਮਰਾਲੇ ਜਾ ਰਹੀ ਸੀ। ਉਹ ਸਾਹਮਣੇ ਬੱਸ ਵਾਲੇ ਓਵਰਟੇਕ ਕਰ ਮੁੰਡੇ ਨੂੰ ਸਿੱਧੀ ਟੱਕਰ ਹੋ ਗਈ ਉਹਨਾਂ ਨਾਲ ਤੇ ਮੁੰਡੇ ਦੀ ਮੌਕੇ ਤੇ ਉਹ ਡੈਥ ਹੋ ਗਈ ਜੀ, ਤੇ ਮੋਟਰਸਾਈਕਲ ਨੂੰ ਅੱਗ ਬਹੁਤ ਔਖੀ ਬੁਝਾਈ ਆ।
ਮੁੰਡੇ ਦੀ ਜਾਣਕਾਰੀ ਹੈ ਜੀ, ਕਿੱਥੇ ਦਾ ਰਹਿਣ ਵਾਲਾ?
ਇਹ ਰਾਏਪੁਰ ਦਾ ਹੀ ਮੁੰਡਾ ਕਹਿੰਦੇ ਨੇ ਵੀ ਆਪਣੇ ਆਹ ਭੈਲ ਕੋਲ ਦਾ ਜੀ, ਜਿਹਦੇ ਇਹਦੇ ਘਰਦਿਆਂ ਨੂੰ ਸੂਚਨਾ ਕਰਤੀ ਸੀ ਅਸੀਂ, ਤੇ ਕਹਿੰਦੇ ਵੀ ਜਿੱਥੇ ਪਤਾ ਲੱਗਾ ਇਹ ਦੋ ਭੈਣਾਂ ਦਾ ਇਕੱਲਾ ਇਹ ਭਾਈ ਆ, ਇਹਦਾ ਪਿਓ ਵੀ ਕਹਿੰਦੇ ਹੈ ਨਹੀਂ ਜੀ।
ਇਹ ਕਿਤੇ ਜੌਬ ਜੂਬ ਕਰਦਾ ਹੁਣ?
ਇਹ ਕਹਿੰਦੇ ਚੰਡੀਗੜ੍ਹ ਜੌਬ ਕਰਦਾ ਜੀ, ਮੋਹਾਲੀ।
ਉਮਰ ਸੀ ਉਹਦੀ?
ਇਹ ਮੁੰਡਾ ਹੈਗਾ ਜਸਕਰਨ ਸਿੰਘ ਆ ਜੀ, ਸਨ of Jaswinder Singh. ਇਹਦਾ ਪਿੰਡ ਹੈਗਾ ਰਾਏਪੁਰ ਰਾਜਪੂਤਾ, ਥਾਣੇ ਪੈਲ ਚ ਪੈਂਦਾ।
ਕਿੰਨੀ ਕੁ ਉਮਰ ਦਾ ਇਹ?
ਇਹਦੀ ਉਮਰ ਹੈ ਕਰੀਬ 25-26 ਸਾਲ ਆ।
ਕਿੱਥੋਂ ਕਿੱਥੇ ਜਾ ਰਿਹਾ ਸੀ?
ਇਹ ਚੰਡੀਗੜ੍ਹ ਤੋਂ ਜੌਬ ਕਰਦਾ, ਚੰਡੀਗੜ੍ਹ ਮੋਹਾਲੀ ਦਾ ਪਿੰਡ ਨੂੰ ਜਾ ਰਿਹਾ ਸੀਗਾ।
ਕੀ ਘਟਨਾ ਵਾਪਰੀ ਹੈ, ਕਿੰਨੇ ਕੁ ਵਜੇ?
ਤੇ ਸਾਹਮਣੇ ਟੱਕਰ ਹੋ ਗਈ ਜੀ, ਕਿਤੇ ਓਵਰਟੇਕ ਤੇ ਗੱਡੀ ਆ ਰਹੀ ਸੀ ਆ ਵੈਨ, ਉਹ ਸਾਹਮਣੇ ਤੋਂ ਮੋਟਰਸਾਈਕਲ ਆ ਰਿਹਾ ਸੀਗਾ, ਆਹਮਣੇ ਸਾਹਮਣੇ ਟੱਕਰ ਹੋ ਗਈ।
ਮੌਕੇ ਤੇ ਡੈਥ ਹੋ ਗਈ?
ਹਾਂ, ਮੌਕੇ ਤੇ ਡੈਥ ਹੋ ਗਈ।
ਕਿਹੜੀ ਗੱਡੀ ਸੀ?
ਗੱਡੀ ਆ ਸੀਗੀ ਫੈਕਟਰੀ ਦੀ ਗੱਡੀ ਹੈਗੀ ਜੀ।
ਅੱਗ ਵੀ ਲੱਗ ਗਈ ਸੀ?
ਹਾਂ, ਮੋਟਰਸਾਈਕਲ ਨੂੰ ਅੱਗ ਲੱਗ ਗਈ ਮੌਕੇ ਤੇ।
ਇਹਦਾ ਮਤਲਬ ਜਿਹੜਾ ਹਾਦਸਾ ਭਿਆਨਕ ਹੋਣਾ, ਤਾਂ ਹੀ ਅੱਗ ਲੱਗੀ ਹੈ ਜੀ।
ਹਾਂਜੀ ਹਾਂਜੀ, ਕਾਫੀ ਜ਼ੋਰ ਦੀ ਟੱਕਰ ਲੱਗੀ ਆਹਮਣੇ ਸਾਹਮਣੇ ਜੀ।
ਉਸ ਤੋਂ ਬਾਅਦ ਅੱਗ ਲੱਗੀ ਹੈ ਜੀ।
ਉਸ ਤੋਂ ਬਾਅਦ ਅੱਗ ਲੱਗੀ।
ਤੇ ਡਰਾਈਵਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ?
ਇਹ ਡਰਾਈਵਰ ਮੌਕੇ ਤੋਂ ਫਰਾਰ ਆ ਜੀ।